ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ, ਮੈਂ ਦਿਨੇਸ਼ ਸੂਰੀ। ਸਾਥੀਓ, ਇਸ ਸਮੇਂ ਅਸੀਂ ਪਿੰਡ ਬਲੌਣੀ ਵਿਖੇ ਮੌਜੂਦ ਹਾਂ ਔਰ ਇੱਥੇ ਇੱਕ ਭਿਆਨਕ ਹਾਦਸਾ ਹੋਇਆ। ਥੋੜਾ ਸਮਾਂ ਪਹਿਲਾਂ ਇੱਥੇ ਇੱਕ ਜ਼ਬਰਦਸਤ ਹਾਦਸਾ ਹੁੰਦਾ, ਜਿਸ ਵਿੱਚ ਦੋ ਔਰਤਾਂ ਜਿਹੜੀਆਂ ਉਹ ਇੰਜਰਡ ਹੋ ਗਈਆਂ, ਜੋ ਦੱਸਿਆ ਜਾ ਰਿਹਾ। ਲੋਕੇਸ਼ਨ ਦੱਸਦੀ, ਇਸ ਸਮੇਂ ਅਸੀਂ HP petrol pump ਦੇ ਬਿਲਕੁਲ ਸਾਹਮਣੇ ਮੌਜੂਦ ਹਾਂ ਔਰ ਇੱਥੇ ਲੋਕਾਂ ਦੇ ਕਹਿਣ ਦੇ ਮੁਤਾਬਕ, ਜੋ ਅਸੀਂ ਪਹੁੰਚ ਕੇ ਸੁਣਿਆ, ਕਹਿੰਦੇ ਕਿ ਆਹਮੋ ਸਾਹਮਣੇ ਟੱਕਰ ਹੁੰਦੀ ਹੈ, ਉਸ ਤੋਂ ਬਾਅਦ ਗੱਡੀਆਂ ਨੂੰ ਇੱਕ ਪਾਸੇ ਕੀਤਾ ਜਾਂਦਾ ਹੈ। ਕੁਝ ਲੋਕ ਇਹ ਵੀ ਕਹਿੰਦੇ ਆ ਕਿ ਓਵਰਟੇਕ ਦੇ ਚੱਕਰ 'ਚ ਹਾਦਸਾ ਹੋਇਆ, ਲੇਕਿਨ ਕੋਈ ਵੀ ਕਿਸੇ ਨੇ ਗੱਲ ਨੂੰ ਸਪਸ਼ਟ ਨਹੀਂ ਕੀਤਾ। ਆਹ ਗੱਡੀ ਅਰਬਨ ਕਰੂਜ਼ ਹੈ ਜੀ, ਇਹ ਗੱਡੀ ਨਵਾਂ ਸ਼ਹਿਰ ਦੀ ਹੈ। ਇਹਦੇ ਵਿੱਚ ਜਿਹੜੀ ਮਹਿਲਾ ਦੇ ਸੱਟ ਲੱਗੀ, ਜਿਹੜੀ ਸਵਾਰ ਸੀ, ਉਸ ਦੇ ਦੱਸਿਆ ਜਾ ਰਿਹਾ ਕਿ ਗੋਡਿਆਂ ਤੇ ਸੱਟ ਲੱਗੀ ਹੈ। PB32 AV 1857। ਆ ਤੁਸੀਂ ਦੇਖ ਸਕਦੇ ਹੋ ਕਿ ਪਰਖੱਚੇ ਇੱਕ ਤਰ੍ਹਾਂ ਦੇ ਉੱਡੇ ਹੋਏ ਆ। ਦੂਜੀ ਗੱਡੀ ਕਰੇਟਾ ਹੈ, ਜੋ ਕਿ ਲੁਧਿਆਣੇ ਦੀ ਹੈ, ਜਿਹਦੇ ਮਾਲਕ ਲੁਧਿਆਣੇ ਦੇ ਆ ਔਰ ਦੱਸਿਆ ਜਾ ਰਿਹਾ ਕਿ ਉਸ ਲੇਡੀ ਤੇ ਜ਼ਿਆਦਾ ਸੱਟ ਲੱਗੀ ਹੈ, ਸਿਰ ਤੇ ਵੀ ਸੱਟ ਲੱਗੀ ਹੈ, ਪੱਟ ਦੀ ਵੀ ਜਿਹੜੀ ਹੱਡੀ ਦੱਸਿਆ ਜਾ ਰਿਹਾ ਕਿ ਕਰੈਕ ਹੋ ਗਈ ਹੈ ਤੇ ਉਹਨਾਂ ਨੂੰ DMC refer ਕੀਤਾ ਗਿਆ। ਇਸ ਗੱਡੀ ਦਾ ਨੰਬਰ ਹੈ ਜੀ PB10 GM 4400। ਤਾਂ ਇਹ ਗੱਡੀ ਪਿੱਛੋਂ ਵੀ ਨੁਕਸਾਨੀ ਗਈ ਹੈ, ਹੋ ਸਕਦਾ ਪਿੱਛੋਂ ਵੀ ਕੋਈ ਟਕਰਾ ਗਿਆ ਹੋਵੇ। ਪਰ ਆਹ ਤੁਸੀਂ ਦੇਖੋ ਕਿ ਇਸ ਗੱਡੀ ਦੇ ਵੀ ਦੋਨੋਂ ਏਅਰ ਬੈਗ ਖੁੱਲ ਚੁੱਕੇ ਆ। ਜਿਹੜੀ ਆ ਅਰਬਨ ਕਰੂਜ਼ ਹੈ, ਇਹਦੇ ਵੀ ਦੋਨੋਂ ਏਅਰ ਬੈਗ ਖੁੱਲ ਚੁੱਕੇ ਨੇ, ਜਿਹਦੇ ਕਰਕੇ ਜਾਨੀ ਨੁਕਸਾਨ ਹੋਣੋਂ ਬਚ ਗਿਆ। ਪਰ ਤੁਸੀਂ ਦੇਖ ਸਕਦੇ ਹੋ ਫਰੰਟ ਤੋਂ ਦੋਨੇ ਗੱਡੀਆਂ ਬੁਰੀ ਤਰ੍ਹਾਂ ਡੈਮੇਜ ਹੋ ਚੁੱਕੀਆਂ ਹੈ। ਜਿਹੜਾ ਬੋਨਟ ਹੈ ਪਿੱਛੇ ਗਿਆ ਗੱਡੀ ਤਾਂ ਅੱਗੇ ਬਹੁਤ ਜ਼ਿਆਦਾ ਨੁਕਸਾਨੀ ਗਈ ਹੈ। ਪਰ ਜਿਹੜੀ ਮਹਿਲਾ ਇਸ ਗੱਡੀ 'ਚ ਬੈਠੀ ਸੀ, ਦੱਸਿਆ ਜਾ ਰਿਹਾ ਕਿ ਉਹਨਾਂ ਦੇ ਪੱਟ ਤੇ ਵੀ ਗੰਭੀਰ ਸੱਟ ਲੱਗੀ ਹੈ ਤੇ ਸਿਰ ਤੇ ਵੀ ਗੰਭੀਰ ਸੱਟ ਲੱਗੀ ਹੈ, ਜਿਸ ਦੇ ਚੱਲਦੇ ਉਹਨਾਂ ਨੂੰ DMC Ludhiana refer ਕੀਤਾ ਗਿਆ। ਰੱਬ ਅੱਗੇ ਤੇ ਇਹੀ ਬੇਨਤੀ ਹੈ ਕਿ ਠੀਕ ਠਾਕ ਹੋਣ ਜਿਹੜੇ ਪੀੜਤ ਨੇ, ਜਿਹਨਾਂ ਸੱਟ ਲੱਗੀ ਹੈ, ਜ਼ਖਮੀ ਜਿਹੜੇ। ਤਾਂ ਆਹ ਗੱਡੀ ਦਾ ਵੀ ਦਿਖਾ ਦਿਓ, ਏਅਰ ਬੈਗ ਖੁੱਲ ਜਾਂਦਾ ਹੈ। ਦੋਨਾਂ ਗੱਡੀਆਂ ਦਾ ਏਅਰ ਬੈਗ ਖੁੱਲਦਾ ਹੈ। ਜ਼ਖਮੀ ਸੀ, ਉਹਨਾਂ ਨੂੰ ਔੜ ਵਿਖੇ ਲੈ ਕੇ ਜਾਇਆ ਜਾਂਦਾ, ਜਿੱਥੋਂ ਬਾਅਦ ਇੱਕ ਮਹਿਲਾ ਨੂੰ DMC refer ਕਰ ਦਿੱਤਾ ਜਾਂਦਾ ਹੈ। ਆਹ ਇੱਕ ਵਾਰੀ ਫਿਰ ਤੋਂ ਅੱਗੇ ਦਿਖਾ ਦਿਓ, ਇੰਜਣ ਵੀ ਨੁਕਸਾਨਿਆ ਗਿਆ, ਬੰਪਰ, ਬੋਨਟ, ਫਰੰਟ ਤੋਂ ਕਾਫੀ ਨੁਕਸਾਨ ਹੋਇਆ ਔਰ ਦੱਸਿਆ ਜਾ ਰਿਹਾ ਕਿ ਆਹਮੋ ਸਾਹਮਣੇ ਟੱਕਰ ਹੋ ਜਾਂਦੀ ਹੈ। ਕੁਝ ਕੁ ਲੋਕਾਂ ਦਾ ਕਹਿਣਾ ਹੈ ਕਿ ਓਵਰਟੇਕ ਦੇ ਚੱਕਰ ਜਿਹੜਾ ਹਾਦਸਾ ਹੋਇਆ। ਹੁਣ ਇੱਕ ਵਾਰ ਜਿਹੜੇ ਔਰ ਡਾਕਟਰ ਨੇ, ਐਮਓ ਨੇ, ਉਹਨਾਂ ਦੀ ਗੱਲਬਾਤ ਸੁਣਦੇ ਆ ਕਿ ਜਦੋਂ ਪੇਸ਼ੈਂਟਸ ਨੂੰ ਲੈ ਕੇ ਮੌਕੇ ਤੇ ਪਹੁੰਚੇ ਤਾਂ ਉਹਨਾਂ ਦੇ ਕੀ ਹਾਲਾਤ ਸਨ।
ਸਤਿ ਸ੍ਰੀ ਅਕਾਲ ਡਾਕਟਰ ਸਾਹਿਬ।
ਹਾਂਜੀ, ਸਤਿ ਸ਼੍ਰੀ ਅਕਾਲ।
ਇਹ ਕੀ ਨਾਮ ਕੀ ਤੁਹਾਡਾ?
ਮੇਰਾ ਨਾਮ ਡਾਕਟਰ ਕੇਸ਼ ਕੁਮਾਰ।
ਅੱਛਾ, ਔੜ ਤੋਂ ਆ ਜੀ?
ਔੜ ਤੋਂ ਆ।
ਇੱਕ ਬਲੌਣੀ accident ਹੋਇਆ ਸੀ।
ਹਾਂਜੀ, ਹਾਂਜੀ।
ਤੇ ਉਹਦੇ ਕੋਈ ਪੇਸ਼ੈਂਟ ਵੀ ਇੱਥੇ ਆਏ ਸੀ?
ਹਾਂਜੀ, ਦੋ ਪੇਸ਼ੈਂਟ ਸਾਡੇ ਕੋਲ ਆਏ ਸੀ।
ਇਹ ਕਿੱਥੋਂ ਦੇ ਆ, ਨਾਮ ਕੀ ਹੈਗੇ, ਦੱਸ ਸਕਦੇ ਹੋ?
ਇੱਕ ਪੇਸ਼ੈਂਟ ਦਾ ਨਾਮ ਹੈਗਾ ਅਮਰਤ ਕੌਰ।
ਠੀਕ ਹੈ ਜੀ।
ਵਾਈਫ ਆਫ ਰਜਿੰਦਰ ਸਿੰਘ।
ਹਾਂਜੀ।
ਦੂਸਰੇ ਪੇਸ਼ੈਂਟ ਦਾ ਗੁਰਮੀਤ ਕੌਰ।
ਹਾਂਜੀ।
ਤੇ 74 ਸਾਲ ਦੀ ਓਲਡ ਏਜ ਲੇਡੀ ਸੀ। ਇਹ ਲੁਧਿਆਣੇ ਦੇ।
ਹਾਂ। ਅੱਛਾ, ਤੇ ਇਹਨਾਂ ਦੀ ਜਦੋਂ ਤੁਹਾਡੇ ਕੋਲੇ ਪਹੁੰਚੇ, ਇਹਨਾਂ ਦੀ ਹਾਲਤ ਕਿਸ ਤਰ੍ਹਾਂ ਦੀ ਸੀਗੀ?
ਇਹਨਾਂ ਦੀ ਹਾਲਤ, ਅਮਰਤ ਕੌਰ ਦੀ ਹਾਲਤ, ਅਮਰਤ ਕੌਰ ਦੀ ਹਾਲਾਤ ਜ਼ਿਆਦਾ ਸੀਰੀਅਸ ਸੀ।
ਹਾਂਜੀ।
ਉਹਦੇ ਸਿਰ ਦੇ ਵਿੱਚ ਕਾਫੀ ਇੰਜਰੀ ਸੀ ਅਤੇ ਉਹਦੀ ਪੱਟ ਦੀ ਹੱਡੀ ਵੀ ਟੁੱਟੀ ਹੋਈ ਸੀ।
ਅੱਛਾ। ਹੂੰ।
ਐਕਸਰਾ ਕਰਕੇ ਪਤਾ ਚੱਲਿਆ ਵੀ ਉਹਦੀ ਪੱਟ ਦੀ ਹੱਡੀ ਵੀ ਟੁੱਟੀ ਹੋਈ।
ਤੇ ਦੂਸਰਾ ਪੇਸ਼ੈਂਟ?
ਦੂਸਰਾ ਪੇਸ਼ੈਂਟ ਦੇ ਉਹਦੇ ਗੋਡਿਆਂ ਦੇ ਪ੍ਰੋਬਲਮ, ਗੋਡਿਆਂ 'ਚ।
ਤੇ ਜਿਹਦੀ ਹਾਲਤ ਸੀਰੀਅਸ ਸੀਗੀ, ਉਹਨਾਂ ਨੂੰ ਤੁਸੀਂ ਫਿਰ ਕੋਈ ਰੈਫਰ ਕੀਤਾ ਜਾਂ ਕਿਸ ਤਰ੍ਹਾਂ?
ਉਹਨਾਂ ਨੂੰ ਅਸੀਂ DMC Ludhiana refer ਕਰ ਦਿੱਤਾ, ਕਿਉਂਕਿ ਉਹ ਬੇਸਿਕਲੀ ਲੁਧਿਆਣੇ ਦੇ ਰਹਿਣ ਵਾਲੇ ਸੀ।
ਅੱਛਾ, ਵੈਸੇ ਵੀ ਉਹ ਲੁਧਿਆਣੇ ਦੇ ਵਾਸੀ ਸੀਗੇ ਤੇ ਮਤਲਬ ਕੰਡੀਸ਼ਨ ਖਰਾਬ ਹੋਣ ਕਰਕੇ ਤੁਸੀਂ ਰੈਫਰ।
ਬਸ। ਉਹਦੀ ਕੰਡੀਸ਼ਨ, ਹਾਂ, ਪੱਟ ਦੀ ਹੱਡੀ ਟੁੱਟ ਗਈ ਸੀ।
ਇਹ ਕਿੰਨੇ ਕੁ ਵਜੇ ਪਹੁੰਚੇ ਤੁਹਾਡੇ ਕੋਲ ਅੰਦਾਜ਼ਾ?
ਸਾਡੇ ਕੋਲ ਕੋਈ ਉਹੀ ਅੰਦਾਜ਼ਾ 12 ਕੁ ਵਜੇ ਦੇ ਲਗਭਗ।
12 ਕੁ ਵਜੇ ਦੇ ਲਗਭਗ ਤੁਹਾਡੇ ਕੋਲ ਪਹੁੰਚੇ।
ਹਾਂਜੀ ਹਾਂਜੀ।
ਸ਼ੁਕਰੀਆ।